Okay, yes. Done.
Narendra Modi ji, ਉਹਨਾਂ ਨੇ ਇਹ ਦੋ ਹਜ਼ਾਰ ਬਾਈ ਅਕਤੂਬਰ ਬਾਈ ਨੂੰ ਇਹ ਰੋਜ਼ਗਾਰ ਮੇਲੇ ਸ਼ੁਰੂ ਕੀਤੇ ਸੀ। ਤਕਰੀਬਨ ਜੇ ਮੈਂ ਗੱਲ ਕਰਾਂ ਬਾਈ ਤੋਂ ਲੈ ਕੇ ਹੁਣ ਤੱਕ ਦਸ ਲੱਖ ਨੌਕਰੀਆਂ ਜਿਹੜੀਆਂ ਉਹ ਅਲੱਗ-ਅਲੱਗ ਦਿੱਤੀਆਂ ਗਈਆਂ ਏ। ਜਿਹੜਾ ਪਹਿਲਾ ਐਡੀਸ਼ਨ ਇਹਦਾ ਹੋਇਆ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬਾਈ ਅਕਤੂਬਰ ਦੋ ਹਜ਼ਾਰ ਬਾਈ ਨੂੰ ਹੋਇਆ ਸੀ, ਪਹਿਲੇ ਐਡੀਸ਼ਨ ਤਕਰੀਬਨ ਜਿਹੜੀਆਂ ਏ ਉਹ ਪਝੱਤਰ ਹਜ਼ਾਰ ਨੌਕਰੀਆਂ ਦਿੱਤੀਆਂ ਸੀ ਅਲੱਗ-ਅਲੱਗ ਸੈਂਟਰ ਗਵਰਨਮੈਂਟ ਦੇ ਮਹਿਕਮਿਆਂ ਦੀਆਂ ਪੱਕੀਆਂ ਨੌਕਰੀਆਂ, ਇਹ ਕੋਈ ਇਹ ਨਹੀਂ ਗੀਆਂ ਵੀ ਕੱਚੀਆਂ ਜਾਂ ਹੋਰ। ਉਦੋਂ ਬਾਅਦ ਚੌਦਾਂ ਇਹ ਰੋਜ਼ਗਾਰ ਮੇਲੇ, ਇਹ ਚੌਦਵਾਂ ਐਡੀਸ਼ਨ ਅੱਜ ਸੀ। ਅੱਜ ਤਕਰੀਬਨ ਸੰਤਾਲੀ ਜਗ੍ਹਾ ਦੇਸ਼ ਦੇ ਵਿੱਚ ਅਲੱਗ-ਅਲੱਗ ਜਗ੍ਹਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੇ ਵੱਖ-ਵੱਖ ਥਾਵਾਂ ਤੇ, ਜਿਵੇਂ ਲੁਧਿਆਣੇ ਮੇਰੀ ਡਿਊਟੀ ਲੱਗੀ ਹੋਈ ਸੀ ਤੇ ਉਹਦੇ ਤਹਿਤ ਅਸੀਂ ਪਝੱਤਰ ਜਿਹੜੀਆਂ ਅੱਜ ਜੌਬ ਲੈਟਰਸ ਉਰੇ ਦਿੱਤੀਆਂ ਹੈ ਤੇ ਤਕਰੀਬਨ ਇਕਵੰਜਾ ਹਜ਼ਾਰ ਤੋਂ ਉੱਤੇ ਇਕਵੰਜਾ ਹਜ਼ਾਰ ਤੋਂ ਉੱਤੇ ਅੱਜ ਦੇ ਦਿਨ ਜਿਹੜੀਆਂ ਉਹ ਸਾਰੇ ਦੇਸ਼ 'ਚ ਨੌਕਰੀਆਂ ਵੰਡੀਆਂ ਗਈਆਂ ਹੈ। ਉਹਦੇ ਵਿੱਚ ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ਸਾਡੀ ਸੀਬੀਡੀਟੀ ਦੀ, ਸੀਬੀਆਈਸੀਸੀ, ਸਾਡੇ ਬੀਐਸਐਫ ਦੇ, ਸਾਡੇ ਰੇਲਵੇ ਦੇ ਤੇ ਇਸੇ ਤਰੀਕੇ ਨਾਲ ਸਾਡੇ ਲੇਬਰ ਮਿਨਿਸਟਰੀ ਦੇ, ਤੇ ਇਹ ਸਾਰੇ ਮਹਿਕਮੇ ਆ ਜਿਹੜੇ ਤਕਰੀਬਨ ਕਸਟਮਸ ਦੇ ਸਾਰੇ ਮਹਿਕਮੇ, ਇਨਕਮ ਟੈਕਸ ਦੇ, ਜੀਐਸਟੀ ਦੇ, ਉਹ ਸਾਰੀਆਂ ਤਕਰੀਬਨ ਨੌਕਰੀਆਂ ਜਿਹੜੀਆਂ ਇਹ ਦਿੱਤੀਆਂ ਗਈਆਂ। ਤੇ ਇਹ ਰੋਜ਼ਗਾਰ ਦਾ ਇੱਕ ਬਹੁਤ ਵੱਡਾ ਫਰਕ ਆ ਤਕਰੀਬਨ ਆ ਜਿਹੜਾ ਉਹ ਯੂਪੀਏ ਤੇ ਐਨਡੀਏ ਦੇ ਵਿੱਚ ਬੜਾ ਵੱਡਾ ਫਰਕ ਆ। ਤਕਰੀਬਨ ਆ ਲਿਸਟ ਵੀ ਆ ਮੇਰੇ ਕੋਲ, ਜਿਹੜੀਆਂ ਜਿਹੜੀਆਂ ਨੌਕਰੀਆਂ ਜਿਹੜੇ ਜਿਹੜੇ ਕੰਮਾਂ 'ਚ ਅੱਜ ਦਿੱਤੀਆਂ ਗਈਆਂ ਏ। ਬੜੇ ਇੰਸਪੈਕਟਰਸ ਤੋਂ ਲੈ ਕੇ, ਕਿਉਂਕਿ ਸੀਬੀਆਈਸੀ 'ਚ ਇੰਸਪੈਕਟਰ ਵੀ ਨੇ। ਮੈਨੂੰ ਖੁਸ਼ੀ ਆ ਸਾਡੇ ਲੁਧਿਆਣੇ ਦੇ ਕਾਫੀ ਜਿਹੜੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਤੇ ਬੜੇ ਖੁਸ਼ੀ ਹੁੰਦੀ ਆ ਜਦੋਂ ਇਹ 'ਚ ਕੋਈ ਪਾਰਟੀਬਾਜ਼ੀ ਵਾਲੀ ਗੱਲ ਨਹੀਂ। ਇੱਕ ਇੱਕ ਤੁਸੀਂ ਦੇਖਿਆ ਏ ਆਪਣੇ ਆਮ ਆਦਮੀ ਪਾਰਟੀ ਦੇ ਮਨੀਸ਼ ਸ਼ਾਹ ਜਿਹੜੇ ਕਾਉਂਸਲਰ ਨੇ, ਉਹਨਾਂ ਦੇ ਧਰਮ ਪਤਨੀ ਦੀ ਮਿਹਨਤ, ਉਹਨਾਂ ਦੇ ਅੱਜ ਬੇਟੀ ਆ ਜਿਹੜੀ ਉਹ ਬੜੀ ਵੱਡੀ ਨੌਕਰੀ, ਉਹ ਇਨਕਮ ਟੈਕਸ ਉਹਨੂੰ ਜੌਬ ਮਿਲੀ ਆ। ਤੇ ਇਸੇ ਤਰੀਕੇ ਨਾਲ Punjab 'ਚ ਪਠਾਨਕੋਟ, ਅਬੋਹਰ, ਫਾਜ਼ਿਲਕਾ, ਡੇਰਾਬੱਸੀ, ਸੰਗਰੂਰ ਦੇ ਬਹੁਤ, ਸੰਗਰੂਰ ਜ਼ਿਲ੍ਹੇ ਦੇ ਮੈਂ ਦੇਖਿਆ ਬੜੇ, ਤੇ ਅਬੋਹਰ ਫਾਜ਼ਿਲਕਾ ਜ਼ਿਲ੍ਹਾ ਇਹ ਜ਼ਿਆਦਾ ਆਇਆ। ਅੰਮ੍ਰਿਤਸਰ ਸਾਹਿਬ ਦੇ ਵੀ ਨੌਕਰੀ ਸੀ, ਹਰਿਆਣੇ ਦੇ ਬੜੇ ਨੌਜਵਾਨ ਸੀ, ਹਿਮਾਚਲ ਦੇ ਬੜੇ ਜਿਹੜੇ ਨੌਜਵਾਨ ਸੀ। ਤੇ ਇਹ ਬੜਾ ਇੱਕ ਵਧੀਆ ਉਪਰਾਲਾ ਹੈ ਜਿਹੜਾ ਇਹ ਅੱਜ ਪ੍ਰਧਾਨ ਮੰਤਰੀ ਜੀ ਨੇ ਕੀਤਾ। ਤੇ ਖਾਸ ਤੌਰ ਤੇ ਇਹ ਅੱਜ ਜਿਹੜਾ ਪ੍ਰਬੰਧ ਕੀਤਾ ਗਿਆ ਸੀ, ਉਹ ਸਾਡੇ ਕਸਟਮ ਕਮਿਸ਼ਨਰੇਟ ਵੱਲੋਂ ਕੀਤਾ ਗਿਆ ਸੀ। ਮੈਂ ਮੀਨਾ ਸਾਹਿਬ ਜਿਹੜੇ ਪ੍ਰਿੰਸੀਪਲ ਕਮਿਸ਼ਨਰ ਨੇ ਸਾਡੇ, ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਨਸੀਮ ਅਰਸ਼ੀ ਜੀ ਪ੍ਰਿੰਸੀਪਲ ਕਮਿਸ਼ਨਰ ਨੇ ਕਸਟਮਸ ਦੇ, ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਸੁਰਿੰਦਰ ਕੁਮਾਰ ਜੀ I R S Chief Commissioner Income Tax, ਉਹਨਾਂ ਦਾ ਮੈਂ ਧੰਨਵਾਦ ਕਰਦਾ। ਅੱਜ ਉਹਨਾਂ ਨੇ ਚੰਗਾ ਪ੍ਰਬੰਧ ਕਰਕੇ ਸਾਰਿਆਂ ਨੂੰ ਇਹ ਚਿੱਠੀਆਂ ਦਿੱਤੀਆਂ। ਮੈਂ ਆਪਣੇ ਵੱਲੋਂ ਇਕਵੰਜਾ ਹਜ਼ਾਰ ਤੇ ਇਕਵੰਜਾ ਹਜ਼ਾਰ ਸਾਡੇ ਬੇਟੇ ਬੇਟੀਆਂ, ਉਹ ਤੁਸੀਂ ਸੁਣਿਆ ਪਰਸੈਂਟੇਜ ਵਾਈਜ਼ ਵੀ ਕਿੰਨੀਆਂ ਸਾਡੀਆਂ ਭੈਣਾਂ ਨੂੰ ਨੌਕਰੀਆਂ ਮਿਲੀਆਂ, ਕਿੰਨੀਆਂ ਐਸਸੀ, ਕਿੰਨੀ ਓਬੀਸੀ, ਕਿੰਨੀ ਜਨਰਲ ਕਲਾਸ, ਸਭ ਨੂੰ ਮੁਬਾਰਕਬਾਦ ਦਿੰਦਾ। ਤੇ ਇਹੀ ਬੇਨਤੀ ਮੈਂ ਆਪ ਵੀ ਕੀਤੀ ਆ, ਪ੍ਰਧਾਨ ਮੰਤਰੀ ਜੀ ਨੇ ਤਾਂ ਸਾਰਿਆਂ ਨੂੰ ਕੀਤੀ ਆ ਵੀ ਭਾਈ ਅੱਜ ਤੁਹਾਡੀ ਇੱਕ ਬਹੁਤ ਵੱਡੀ ਸ਼ੁਰੂਆਤ ਹੋਈ ਆ ਤੇ ਇਮਾਨਦਾਰੀ ਨਾਲ ਇਹ ਤੁਹਾਨੂੰ ਮੌਕਾ ਮਿਲਿਆ ਤੇ ਤੁਸੀਂ ਅੱਗੇ ਇਮਾਨਦਾਰੀ ਨਾਲ ਹੀ ਸੇਵਾ ਕਰਨੀ ਹੈ। ਗੱਲ ਤਾਂ ਇਹੀ ਹੁੰਦੀ ਹੈ ਨਾ, ਇੱਕ ਪ੍ਰਿਵਿਲੇਜ ਹੋ ਜਾਂਦੇ ਹੋ। ਅੱਜ ਤੁਸੀਂ ਕਿੰਨੇ ਬੰਦੇ, ਕਰੋੜਾਂ ਬੰਦੇ ਟੈਸਟ ਦਿੰਦੇ ਆ। ਜੇ ਇਕਵੰਜਾ ਹਜ਼ਾਰ ਨੌਕਰੀਆਂ ਨੂੰ ਕਰੋੜਾਂ ਬੰਦਿਆਂ ਨੇ ਇਮਤਿਹਾਨ ਦਿੱਤਾ ਹੋਊ ਤੇ ਉਹਦੇ ਵਿੱਚੋਂ ਇਹ ਇਕਵੰਜਾ ਹਜ਼ਾਰ ਜਿਹੜੇ ਆ ਉਹ ਅੱਜ ਜਿਨ੍ਹਾਂ ਨੂੰ ਇਹ ਲੈਟਰ ਮਿਲੇ ਆ, ਤੇ ਉਹਨਾਂ ਦੀ ਵੀ ਡਿਊਟੀ ਬਣ ਜਾਂਦੀ ਆ ਅੱਜ ਵੀ ਉਹ ਇਮਾਨਦਾਰੀ ਨਾਲ ਜਿਹੜਾ ਆਖਰੀ ਲਾਈਨ 'ਚ ਵੀ ਬੰਦਾ ਖੜਾ ਜਿਹਦਾ ਕੰਮ ਆ ਉਹਦਾ ਕੰਮ ਕਰਨ, ਜ਼ਿੰਮੇਵਾਰੀ ਨਿਭਾਉਣ। ਇਹ ਇਹੀ ਪ੍ਰਤੀਗਿਆ ਉਹਨਾਂ ਨੂੰ ਅੱਜ ਦਿੱਤੀ ਗਈ ਆ। ਚਿੱਠੀ ਤਾਂ ਜਿਵੇਂ ਲੈਟਰ ਤਾਂ ਕੋਈ ਵੀ ਦੇ ਸਕਦਾ, ਪਰ ਇੱਕ ਜਦੋਂ ਇੱਕ ਪ੍ਰਧਾਨ ਮੰਤਰੀ ਜੀ ਆਸ਼ੀਰਵਾਦ ਦੇ ਕੇ ਉਹਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਇੱਕ ਉਹਨਾਂ ਦਾ ਵੀ ਮੈਂ ਸਮਝਦਾ ਇੱਕ ਮਾਣ ਸਨਮਾਨ ਵੱਧਦਾ, ਤੇ ਇੱਕ ਉਹਨਾਂ ਲਈ ਵੀ ਜਦੋਂ ਨੌਕਰੀ ਕਰਨਗੇ ਮਨ 'ਚ ਹੋਊਗਾ ਵੀ ਯਾਰ ਪ੍ਰਧਾਨ ਮੰਤਰੀ ਜੀ ਨੇ ਸਾਨੂੰ ਆਪ ਇਹ ਸਿੱਖਿਆ ਦਿੱਤੀ ਸੀ, ਅਸੀਂ ਉਹਦੇ ਵਿੱਚ ਕੋਈ ਕਮੀ ਨਹੀਂ ਛੱਡਣੀ। ਤੇ ਅੱਜ ਜਿਹੜਾ ਵਿਕਸਿਤ ਭਾਰਤ ਆ, ਜਿਹੜਾ ਆਪਾਂ ਕਹਿ ਰਹੇ ਹਾਂ ਵੀ ਦੋ ਹਜ਼ਾਰ ਸੰਤਾਲੀ ਤੇ ਬਣਾਉਣਾ, ਇਹਨਾਂ ਨੇ ਬਣਾਉਣਾ। ਇਹ ਜਿਹੜੀ ਅੱਜ ਨੀਂਹ ਰੱਖੀ ਗਈ, ਅੱਜ ਜਿਹੜੇ ਇਹ ਨੌਜਵਾਨ ਮਹਿਕਮਿਆਂ 'ਚ ਆ ਗਏ, ਇਹਨਾਂ ਨੇ ਅੱਗੇ ਕੰਮ ਕਰਨਾ ਹੈ, ਇਨਕਮ ਡਬਲ ਕਰਨੀ ਆ ਮਹਿਕਮਿਆਂ 'ਚ ਬਹਿ ਕੇ। ਇਸ ਕਰਕੇ ਬੜੀ ਖੁਸ਼ੀ ਹੋਈ ਆ ਸਾਨੂੰ ਵੀ ਇਹਦੇ ਵਿੱਚ। ਦੇਖੋ, ਜਦੋਂ ਹੁਣ ਮੈਂ Punjab ਦੇ ਬੱਚੇ ਸੀ, ਹਰਿਆਣੇ ਦੇ, ਹਿਮਾਚਲ ਦੇ, ਉਹਨਾਂ ਨੂੰ ਬਿਹਾਰ ਦੇ ਵੀ ਸੀ ਕਈ, ਤੇ ਨੌਕਰੀਆਂ ਦਿੰਨੇ ਆ। ਤੇ ਨਾਲ ਦੀ ਨਾਲ ਮੈਂ ਹਰੇਕ ਨੂੰ ਇਹੀ ਬੇਨਤੀ ਕੀਤੀ ਆ, ਭਾਈ ਅੱਜ ਇੱਕ ਬੜੀ ਵੱਡੀ ਤੁਹਾਡੇ ਇਕੱਲਾ ਇਹ ਨਹੀਂ ਵੀ ਤੁਸੀਂ ਖੁਸ਼ ਹੋ, ਤੁਹਾਡੇ ਮਾਪੇ ਖੁਸ਼ ਆ, ਪਰ ਤੁਹਾਡੇ ਮੋਢਿਆਂ ਤੇ ਅੱਜ ਬੋਝ ਵੀ ਆ।
ਇਹ ਨੌਕਰੀ ਕੱਲਾ ਤੁਹਾਨੂੰ ਪੈਸੇ, ਤਨਖਾਹ, ਗੱਡੀ, ਆਫਿਸ ਦੇਣ ਨੂੰ ਨਹੀਂ ਮਿਲੀ। ਇਹ ਤੁਹਾਨੂੰ ਅੱਗੇ ਸਾਡੇ ਹਰ ਨਾਗਰਿਕ ਦੀ ਜ਼ਿੰਦਗੀ ਸੌਖੀ ਹੋਵੇ, ਤੁਸੀਂ ਉਹਦੀ ਤਕਲੀਫ ਹੱਲ ਕਰ ਸਕੋ, ਇਸ ਕਰਕੇ ਮਿਲੀ ਹੈ। ਕੱਲੇ ਕੱਲੇ ਨੂੰ ਲੈਟਰ ਨਾਲ ਦੇ ਕੇ ਇਹ ਗੱਲ ਬੇਨਤੀ ਕੀਤੀ ਆ, ਉਹਨਾਂ ਦੇ ਕੰਨ 'ਚ ਇਹ ਗੱਲ ਕਹੀ ਆ ਵੀ ਭਾਈ, ਇਹ ਤੁਸੀਂ ਅੱਜ ਇਹ ਸਮਝੋ ਵੀ ਤੁਹਾਡੇ ਤੇ ਬਹੁਤ ਵੱਡਾ ਜਿਹੜਾ ਇਹ ਇੱਕ ਭਰੋਸਾ ਕਰਕੇ, ਭਰੋਸੇਯੋਗਤਾ ਨੂੰ ਦੇਖਦੇ ਹੋਏ ਤੁਹਾਨੂੰ ਇਹ ਚੀਜ਼ਾਂ ਮਿਲੀਆਂ ਏ। ਹੁਣ ਬੀਐਸਐਫ ਦੇ ਬੱਚੇ ਸੀ, ਸਾਡੀਆਂ ਬੇਟੀਆਂ, ਹੁਣ ਬਾਰਡਰ ਤੇ ਜਦੋਂ ਉਹ ਖੜਨਗੀਆਂ, ਬਾਰਡਰ ਤੇ ਨੌਜਵਾਨ ਖੜਨਗੇ, ਤੇ ਜੇ ਉੱਥੇ ਹੀ ਆ ਨਸ਼ਾ, ਜਿਵੇਂ ਆਪਾਂ ਗੱਲ ਕਰਦੇ ਆ, ਪ੍ਰਬੰਧ, ਚਿੱਟਾ ਰੋਕਣਾ, ਡਰੋਨ ਰੋਕਣੇ, ਜ਼ਿੰਮੇਵਾਰੀ ਆ ਨਾ। ਅੱਜ ਹੀ ਉਹਨਾਂ ਨੂੰ ਮੋਟੀਵੇਸ਼ਨ ਇਹ ਦਿੱਤੀ ਵੀ ਭਾਈ, ਇਹ ਕੰਮ ਤੁਸੀਂ ਕਰਨਾ ਹੈ ਜਾ ਕੇ। ਆਰਮੀ ਦੇ ਵਿੱਚ ਆਡੀਟਰ ਦੀ ਆਡਿਟ ਕਰਦੇ ਆ ਜਿਹੜੇ, ਉਹਨਾਂ ਦੀਆਂ ਜੌਬਸ ਮਿਲੀਆਂ। ਤੇ ਕਿੱਡਾ ਕਿੱਡਾ ਦੇਖੋ ਤਾਂ ਸਹੀ ਨਾ, ਕਿਸ ਤਰੀਕੇ ਨਾਲ ਅੱਜ ਨਵਾਂ ਇੱਕ, ਮੈਂ ਸਮਝਦਾ ਉਹਨਾਂ ਦੇ ਮੂਹਰੇ ਇੱਕ ਨਵੀਂ ਜ਼ਿੰਦਗੀ ਆ ਜਿਹੜੀ ਉਹਨਾਂ ਦੇ ਮੂਹਰੇ ਸਾਹਮਣੇ ਅੱਜ ਅੱਜ ਤੋਂ ਬਾਅਦ ਆਉਣੀ ਹੈ। ਤੇ ਮੈਂ ਸਮਝਦਾ ਬੜੇ ਸਿਆਣੇ ਅੱਜ ਦੇ ਬੱਚੇ, ਅੱਜ ਦੇ ਨੌਜਵਾਨ ਬੜੇ ਸਮਝਦਾਰ ਨੇ, ਬੜੀਆਂ ਗੱਲਾਂ ਉਹਨਾਂ ਨੂੰ ਜਾਣਕਾਰੀਆਂ ਹੈ, ਤੇ ਮੈਨੂੰ ਉਮੀਦ ਆ ਵੀ ਉਹ ਆਪਣੀ ਪਰਫਾਰਮੈਂਸ ਬੜੀ ਚੰਗੀ ਤਰ੍ਹਾਂ ਦੇਣਗੇ।